ਨਹੀਂ, ਇਹ ਉਹੀ ਭਗਵੰਤ ਮਾਨ ਹੈ ਨਾ ਜਿਹੜਾ ਨਿੱਕੀ ਨਿੱਕੀ ਗੱਲ ਤੇ ਪੁਲਿਸ ਦੀ ਆਲੋਚਨਾ ਕਰਦਾ ਸੀਗਾ, ਨਿੱਕੀ ਨਿੱਕੀ ਗੱਲ ਤੇ ਕਹਿੰਦਾ ਸੀ ਅਣਪਛਾਤੇ ਬੰਦਿਆਂ ਤੇ ਜੀ ਪਰਚਾ ਦਰਜ ਹੋ ਗਿਆ। ਜਦੋਂ ਇਹ ਨਹੀਂ ਨਾ ਬੋਲਦੇ, ਇਹਦਾ ਮਤਲਬ ਕਿ ਇਹ ਉਹਨਾਂ ਦੇ ਨਾਲ ਨੇ। ਇੱਕ ਆਪਣੀ ਨਿੱਜੀ ਫੌਜ ਬਣਾਈ ਬੈਠਾ ਪੁਲਿਸ ਨੂੰ। ਇਹਨੂੰ ਗਲਤਫਹਿਮੀ ਆ। ਜਿੱਦਣ ਰਾਜ ਭਾਗ ਬਦਲਿਆ, ਇਹਨਾਂ ਪੁਲਿਸ ਵਾਲਿਆਂ ਨੇ ਫੜ ਕੇ ਭਗਵੰਤ ਮਾਨ ਅੰਦਰ ਦੇਣਾ ਵਾ। ਡੀਐਸਪੀ ਦੀ ਪੋਸਟਿੰਗਾਂ, ਐਸਐਸਪੀ ਦੀਆਂ ਪੋਸਟਿੰਗਾਂ ਲੈਣ ਲਈ, ਡੀਆਈਜੀ ਲੱਗਣ ਲਈ, ਕਮਿਸ਼ਨਰ ਲੱਗਣ ਲਈ, ਥਾਣੇਦਾਰ ਲੱਗਣ ਲਈ, ਇਹਨਾਂ ਤੋਂ ਭਾਵੇਂ ਬੰਦਾ ਮਰਵਾ ਲਓ ਜੀ ਤੁਸੀਂ। ਜੇ ਕਰਨਲ ਨੂੰ ਇਨਸਾਫ ਨਹੀਂ ਮਿਲਣਾ ਤੇ ਵਿਚਾਰੇ ਜਿਹੜੇ ਆਮ ਬੰਦੇ ਨੇ, ਜਿਹੜੇ ਆਮ ਆਦਮੀ ਪਾਰਟੀ ਦਾ ਨਾਂ ਹੀ ਇਹ ਆ, ਜਿਹੜੇ ਆਮ ਵਿਅਕਤੀ ਨੇ, ਉਹਨਾਂ ਨੂੰ ਕੌਣ ਇਨਸਾਫ ਦੇਊਗਾ? ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਥਾਣਿਆਂ 'ਚ ਕਰਪਸ਼ਨ ਡਬਲ ਹੋ ਗਈ ਹੈ, ਡਬਲ। ਇਹ ਭਗਵੰਤ ਮਾਨ ਹੀ ਕਹਿੰਦਾ ਹੁੰਦਾ ਸੀਗਾ ਕਿ ਜਿਹੜੇ ਕਦੀ ਵਰਦੀਧਾਰੀ, ਜਿਨ੍ਹਾਂ ਨੇ ਬਹਿਬਲ ਕਲਾਂ 'ਚ ਗੋਲੀ ਚਲਾਈ ਸੀਗੀ, ਕਿ ਵਰਦੀਧਾਰੀ ਕਦੀ ਅਣਪਛਾਤੇ ਹੋ ਸਕਦੇ ਨੇ? ਲੇਕਿਨ ਹੁਣ ਉਹੀ ਮੋਡਸ ਆਪਰੈਂਡੀ ਔਰ ਉਹਦੇ ਤੇ ਪਰਚਾ ਅਣਪਛਾਤਿਆਂ ਦੇ ਕੇ ਉਹਨਾਂ ਨੂੰ ਬਚਾਇਆ ਜਾ ਰਿਹਾ। ਸਸਪੈਂਸ਼ਨ ਨਾਕਾਫੀ ਆ ਮਨਿੰਦਰ ਜੀ। ਕਿਸੇ ਮਰਜ਼ੀ ਬੰਦੇ ਦੀ ਪੱਗ ਲਾਹ ਦਿਓ, ਉਹਨੂੰ ਕੁੱਟ ਮਾਰ ਲਓ, ਉਹਨੂੰ ਜ਼ਖਮੀ ਕਰ ਦਿਓ ਜਾਂ ਉਹਨੂੰ ਮਾਰ ਵੀ ਦਿਓ, ਪਰ ਅਲਟੀਮੇਟਲੀ ਪੰਜਾਬ ਦੇ ਵਿੱਚ ਫਿਰ ਉਹਦਾ ਪੈਸੇ ਨਾਲ ਦੇ ਲੈ ਕੇ ਸਮਝੌਤਾ ਕੀਤਾ ਜਾ ਸਕਦਾ। ਇਹ ਤਾਂ ਸ਼ਾਇਦ ਮੁਗਲਾਂ ਦੇ ਸਮੇਂ ਦਾ ਕਾਨੂੰਨ ਹੈਗਾ ਵਾ। ਕੀ ਕਹਿ ਰਹੇ ਨੇ ਉੱਥੇ ਮੌਕੇ ਤੇ ਕਿ ਅਸੀਂ ਇਨਕਾਊਂਟਰ ਕਰਕੇ ਆਏ ਹਾਂ ਤੇ ਤੇਰਾ ਵੀ ਇਨਕਾਊਂਟਰ ਕਰ ਦਿਆਂਗੇ। ਇਹਦਾ ਮਤਲਬ ਮਗਰਲਾ ਇਨਕਾਊਂਟਰ ਵੀ ਝੂਠਾ ਵਾ। ਔਰ ਹੁਣ ਵੀ ਕਹਿ ਰਹੇ ਨੇ ਕਿ ਇਨਕਾਊਂਟਰ ਜਿਹੜਾ ਤੇਰਾ ਕਰ ਦਿਆਂਗੇ। ਮਤਲਬ ਇੰਨੀ ਪੰਜਾਬ ਪੁਲਿਸ ਦੇ ਵਿੱਚ ਇੰਨੀ ਖੁੱਲ੍ਹ ਦੇਣੀ, ਇਹ ਤਾਂ ਫਿਰ ਹੋ ਗਏ ਪੁਲਿਸ ਨਾ ਹੋਈ, ਇਹ ਤਾਂ ਫਿਰ ਯੂਨੀਫਾਰਮ ਵਿੱਚ ਗੁੰਡੇ ਨੇ ਜੀ।
ਸਾਡੇ ਨਾਲ ਸੁਖਪਾਲ ਸਿੰਘ ਖਹਿਰਾ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ ਪਟਿਆਲਾ ਵਾਲੇ ਕਰਨਲ ਦੇ ਮਾਮਲੇ ਤੇ। ਖਹਿਰਾ ਸਾਹਿਬ, ਤੁਸੀਂ ਲਗਾਤਾਰ ਅਪਡੇਟ 'ਚ ਹੀ ਹੋ ਉਸ ਮਾਮਲੇ ਦੇ। ਇੱਕ ਕਰਨਲ ਨੂੰ ਜਿਸ ਤਰੀਕੇ ਦੇ ਨਾਲ ਕੁੱਟਿਆ ਹੈ ਪੰਜਾਬ ਪੁਲਿਸ ਵੱਲੋਂ, ਇਹ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਹਾਲੇ ਤੱਕ ਜਿਹੜੀ ਕਾਰਵਾਈ ਹੋਈ ਆ, ਉਹਨੂੰ ਕਿਵੇਂ ਦੇਖਦੇ ਹੋ?
ਇਹ ਜੋ ਮੈਂ ਪਿਛਲੇ ਕਾਫੀ ਸਮੇਂ ਤੋਂ ਕਹਿ ਰਿਹਾ ਨਾ ਕਿ ਪੰਜਾਬ ਨੂੰ ਇੱਕ ਭਗਵੰਤ ਮਾਨ ਤੇ ਕੇਜਰੀਵਾਲ ਹੋਣਾਂ ਨੇ ਪੁਲਿਸ ਸਟੇਟ ਬਣਾ ਰੱਖਿਆ ਵਾ, ਇਹ ਉਸੇ ਤਰਫ ਵੱਲ ਇੱਕ ਹੋਰ ਕਦਮ ਆ। ਪੁਲਿਸ ਨੂੰ ਅਨਫੈਟਰਡ ਪਾਵਰਸ, ਇੰਨੀ ਖੁੱਲ੍ਹ, ਇੰਨੀ ਆਜ਼ਾਦੀ ਕਿ ਤੁਸੀਂ ਜਿੱਥੇ ਚੱਕ ਲਓ ਬੰਦਾ, ਢਾਹ ਲਓ, ਪਰਚੇ ਦਰਜ ਕਰ ਲਓ। ਇਹ ਉਸ ਦਾ ਨਤੀਜਾ ਵਾ ਕਿ ਉਹਨਾਂ ਚਾਰ ਪੁਲਿਸ ਵਾਲਿਆਂ ਨੇ ਜਾਂ ਉਹਨਾਂ ਦੇ ਨਾਲ ਜਿਹੜਾ ਸਟਾਫ ਸੀਗਾ, ਉਹਨਾਂ ਨੇ ਇੱਕ ਸਰਵਿੰਗ ਕਰਨਲ ਫੌਜੀ ਨੂੰ ਤੇ ਉਹਦੇ ਬੇਟੇ ਨੂੰ ਬਹੁਤ ਬੇਰਹਿਮੀ ਨਾਲ ਕੁੱਟਿਆ। Everything has been captured on CCTV. ਔਰ ਜਿਹੜਾ ਪਰਚਾ ਦਰਜ ਹੁੰਦਾ, ਸਟੈਂਡਰਡਾਈਜ਼ਡ ਆਪਰੇਸ਼ਨ ਜੋ ਪੰਜਾਬ ਦੇ ਵਿੱਚ ਜਦੋਂ ਆਪਣੇ ਵਿਰੋਧੀਆਂ ਨੂੰ ਸਰਕਾਰ ਨੇ ਬਚਾਉਣਾ ਵਾ ਤੇ ਫਿਰ ਅਣਪਛਾਤੇ ਬੰਦਿਆਂ ਦੇ ਖਿਲਾਫ ਕਦੀ ਕਦੀ ਪੁਲਿਸ ਵਾਲੇ, ਇਹੀ ਭਗਵੰਤ ਮਾਨ ਹੀ ਕਹਿੰਦਾ ਹੁੰਦਾ ਸੀਗਾ ਕਿ ਜਿਹੜੇ ਕਦੀ ਵਰਦੀਧਾਰੀ, ਜਿਨ੍ਹਾਂ ਨੇ ਬਹਿਬਲ ਕਲਾਂ 'ਚ ਗੋਲੀ ਚਲਾਈ ਸੀਗੀ, ਕਿ ਵਰਦੀਧਾਰੀ ਕਦੀ ਅਣਪਛਾਤੇ ਹੋ ਸਕਦੇ ਨੇ? ਦੇ ਉਹਨਾਂ ਦਾ ਸਰਵਿਸ ਨੰਬਰ ਆ, ਉਹਨਾਂ ਦਾ ਰਿਵਾਲਵਰ ਨੰਬਰ ਆ, ਉਹਨਾਂ ਦੀ ਜੀ ਸਾਰਾ ਰਿਕਾਰਡ ਆ। ਲੇਕਿਨ ਹੁਣ ਉਹੀ ਮੋਡਸ ਆਪਰੈਂਡੀ ਔਰ ਉਹਦੇ ਤੇ ਪਰਚਾ ਅਣਪਛਾਤਿਆਂ ਦੇ ਕੇ ਉਹਨਾਂ ਨੂੰ ਬਚਾਇਆ ਜਾ ਰਿਹਾ। ਸਸਪੈਂਸ਼ਨ ਨਾਕਾਫੀ ਆ ਮਨਿੰਦਰ ਜੀ। ਇਹਨਾਂ ਦੀ ਤੁਰੰਤ FIR ਬਾਈ
ਹੈਲੋ। ਜੀ ਜੀ ਜੀ।
ਵਰਨਾ ਇਹ ਸਮਝਿਆ ਜਾਵੇਗਾ ਕਿ ਇਹ ਪੰਜਾਬ ਦੀ ਸਰਕਾਰ ਤੇ ਪੰਜਾਬ ਪੁਲਿਸ ਦੇ ਟੌਪ ਦੇ ਅਫਸਰ ਇਹਨਾਂ ਬੰਦਿਆਂ ਨੂੰ ਬਚਾ ਰਹੇ ਨੇ, ਜੋ ਅੱਜ ਤੱਕ ਨਜ਼ਰ ਆ ਰਿਹਾ, ਕਿਉਂਕਿ ਕਰਨਲ ਸਾਹਿਬ ਦੀ ਵਾਈਫ ਆਈ ਮੂਹਰੇ, ਉਹਨੇ ਸਾਰਾ ਕੁਝ ਖੁਲਾਸਾ ਕਰਤਾ ਕਿ ਕਿਵੇਂ ਹੁਣ ਨਾਨਕ ਸਿੰਘ SSP Patiala ਔਰ DGP ਔਰ ਉਹਨੂੰ ਮੋਟੀਵੇਟ ਕਰ ਰਹੇ ਪੁਲਿਸ ਵਾਲੇ ਕਿ ਤੁਸੀਂ ਸਮਝੌਤਾ ਕਰ ਲਓ। ਮਤਲਬ ਇਹਦਾ ਮਤਲਬ ਹੈ ਕਿ ਕਿਸੇ ਮਰਜ਼ੀ ਬੰਦੇ ਦੀ ਪੱਗ ਲਾਹ ਦਿਓ, ਉਹਨੂੰ ਕੁੱਟ ਮਾਰ ਲਓ, ਉਹਨੂੰ ਜ਼ਖਮੀ ਕਰ ਦਿਓ ਜਾਂ ਉਹਨੂੰ ਮਾਰ ਵੀ ਦਿਓ, ਪਰ ਅਲਟੀਮੇਟਲੀ ਪੰਜਾਬ ਦੇ ਵਿੱਚ ਫਿਰ ਉਹਦਾ ਪੈਸੇ ਨਾਲ ਦੇ ਲੈ ਕੇ ਸਮਝੌਤਾ ਕੀਤਾ ਜਾ ਸਕਦਾ।
ਜੀ ਜੀ।
ਇਹ ਤਾਂ ਸ਼ਾਇਦ ਮੁਗਲਾਂ ਦੇ ਸਮੇਂ ਦਾ ਕਾਨੂੰਨ ਹੈਗਾ ਵਾ, ਇਸ ਲਈ ਇਹਦੀ ਸਖਤ ਤੋਂ ਸਖਤ ਨਿਖੇਧੀ ਬਣਦੀ ਹੈ ਔਰ ਉਹਨਾਂ ਦੀ ਗ੍ਰਿਫਤਾਰੀ ਬਿਨਾਂ ਦੇਰੀ ਪੰਜਾਬ ਸਰਕਾਰ ਨੂੰ ਤੁਰੰਤ ਕਰਨੀ ਚਾਹੀਦੀ। ਨਹੀਂ ਕਰਨਗੇ ਤਾਂ ਵਿਧਾਨ ਸਭਾ ਦਾ ਸਾਡਾ ਸੈਸ਼ਨ ਆ ਹੀ ਰਿਹਾ, ਪਰ ਮੈਂ ਆਪਣੀ ਪਾਰਟੀ ਵਿੱਚ ਆਪਣੇ ਪ੍ਰਧਾਨ ਸਾਹਿਬ ਕੋਲ ਇਹ ਮਤਾ ਰੱਖੂੰਗਾ ਕਿ ਆਪਾਂ ਨੂੰ ਫਿਰ ਪਟਿਆਲੇ ਦੇ SSP ਦੇ ਦਫ਼ਤਰ ਦੇ ਮੂਹਰੇ ਇੱਕ ਪੂਰਾ ਜ਼ਬਰਦਸਤ ਧਰਨਾ ਕਾਂਗਰਸ ਪਾਰਟੀ ਨੂੰ ਦੇਣਾ ਚਾਹੀਦਾ ਜੀ।
ਮਤਲਬ ਇਹ ਇੱਕ ਗੱਲ ਸਰ ਇਹ ਹੈ, ਜਿਵੇਂ FIR ਪਰਿਵਾਰ ਕਹਿ ਰਿਹਾ ਅਸੀਂ ਬਿਆਨ ਦੇ ਰਹੇ ਹਾਂ, ਉਹਨਾਂ ਦਾ ਬੇਟਾ ਬਿਆਨ ਦੇ ਰਿਹਾ, ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹਨਾਂ ਦੇ ਬਿਆਨ ਨਹੀਂ ਲਏ ਗਏ, ਢਾਬੇ ਵਾਲੇ ਦਾ ਬਿਆਨ, ਢਾਬੇ ਵਾਲਾ ਕੌਣ ਹੁੰਦਾ ਵੀ ਇਹ ਚੀਜ਼ 'ਚ ਬਿਆਨ ਦੇ ਨਾਲ? ਤੁਹਾਨੂੰ ਲੱਗਦਾ ਕਿ ਤੁਸੀਂ ਬੜੇ ਲੰਮੇ ਸਮੇਂ ਤੋਂ ਇਹ ਚੀਜ਼ਾਂ ਨਾਲ ਵੀ ਜੁੜੇ ਹੋਏ ਹੋ ਵੀ ਢਾਬੇ ਵਾਲੇ ਦੇ ਬਿਆਨਾਂ ਤੇ ਪਰਚਾ, ਉਹ ਵੀ ਅਨਨੋਨ ਬੰਦਿਆਂ ਤੇ?
ਢਾਬੇ ਵਾਲਾ ਉਹਦਾ ਕੀ ਮਤਲਬ ਹੈ ਜੀ? ਉਹਦੀ ਲੁੱਕ ਸਟੈਂਡੀ ਕੀ ਹੈਗੀ ਹੈ? ਉਹਦਾ ਆਧਾਰ ਕੀ ਹੈਗਾ ਵਾ? ਜਿਹੜੇ ਬੰਦੇ ਜ਼ਖਮੀ ਨੇ, ਦੇਖੋ ਲਾਅ ਕੀ ਕਹਿੰਦਾ ਕਿ ਜਦੋਂ ਮੈਡੀਕਲ ਰਿਪੋਰਟ ਕੱਟੀ ਗਈ ਹੈ ਨਾ, ਇਮੀਡੀਏਟਲੀ ਪੁਲਿਸ ਨੇ ਜਿਹੜੇ ਵਿਕਟਮ ਨੇ, ਜਿਹੜੇ ਵਿਚਾਰੇ ਜ਼ਖਮੀ ਨੇ, ਉਹਨਾਂ ਦੇ ਬਿਆਨਾਂ ਦੇ ਉੱਤੇ FIR ਦਰਜ ਕਰਨੀ ਹੈ।
ਜੀ
FIR ਕੀ ਆ? First information report. ਢਾਬੇ ਵਾਲਾ ਤਾਂ ਥਰਡ ਪਾਰਟੀ ਹੈ ਔਰ ਢਾਬੇ ਵਾਲਾ ਤਾਂ ਮੈਨੀਪੂਲੇਟ ਕੀਤਾ ਗਿਆ ਪੁਲਿਸ ਵੱਲੋਂ।
ਜੀ ਜੀ
ਪੁਲਿਸ ਕਿਹੜੇ ਗਵਾਹ ਨੂੰ ਪੰਜਾਬ ਦੇ ਵਿੱਚ ਮੈਨੀਪੂਲੇਟ ਨਹੀਂ ਕਰਦੀ? ਮੇਰੇ ਖਿਲਾਫ ਜਿਹੜਾ ਜਿੱਦਣ ਮੇਰੀ ਜ਼ਮਾਨਤ ਹੋਈ ਆ ਹਾਈ ਕੋਰਟ ਦੇ NDPS case ਚੋਂ 4 ਜਨਵਰੀ 2024 ਨੂੰ, ਇਹਨਾਂ ਨੇ ਇੱਕ ਪੰਜਵਾਂ ਮੁਕੱਦਮਾ ਮੇਰੇ ਤੇ ਦਰਜ ਕੀਤਾ ਔਰ ਇੱਕ ਬੰਦੇ ਨੂੰ ਜੇਲ੍ਹ ਚੋਂ ਕੱਢ ਕੇ ਲਿਆ ਕੇ ਮੇਰੇ ਖਿਲਾਫ ਗਵਾਹ ਬਣਾਇਆ ਗਿਆ ਔਰ ਫਿਰ ਮੇਰੇ ਤੇ ਇਲਜ਼ਾਮ ਲਾਤਾ।
ਜੀ
ਜਦ ਮੈਂ ਜੇਲ੍ਹ ਵਿੱਚ ਸੀ, CCTV ਕੈਮਰਿਆਂ ਦੇ ਥੱਲੇ ਮੋਨੀਟਰਿੰਗ ਸੀ, 24 ਘੰਟੇ ਸਰਵੇਲੈਂਸ ਵਿੱਚ ਸੀਗਾ, ਤੇ ਮੇਰੇ ਤੇ ਪੰਜਵਾਂ ਪਰਚਾ ਦਰਜ ਕਰਤਾ ਜੀ।
ਜੀ
ਗਵਾਹ ਨੂੰ ਡਰਾਇਆ। ਪਹਿਲਾਂ ਤਾਂ ਗਵਾਹ ਇੱਕ ਝੂਠਾ ਬਣਾਇਆ, ਫਿਰ ਮੈਂ ਗਵਾਹ ਨੂੰ ਡਰਾਇਆ ਜੇਲ੍ਹ 'ਚ ਬੈਠੇ।
ਜੀ
ਸੋ ਇਹ ਪੁਲਿਸ ਦਾ ਇਹੋ ਜਿਹੇ ਕੰਮ ਬੜੇ ਮਸ਼ਹੂਰ ਨੇ। ਔਰ ਦੂਜੀ ਅਖੀਰ ਜਿਹੜੀ ਅਗਲੀ ਗੱਲ ਕੀ ਕਹਿ ਰਹੇ ਨੇ ਉੱਥੇ ਮੌਕੇ ਤੇ ਕਿ ਅਸੀਂ ਇਨਕਾਊਂਟਰ ਕਰਕੇ ਆਏ ਹਾਂ ਤੇ ਤੇਰਾ ਵੀ ਇਨਕਾਊਂਟਰ ਕਰ ਦਿਆਂਗੇ। ਇਹਦਾ ਮਤਲਬ ਮਗਰਲਾ ਇਨਕਾਊਂਟਰ ਵੀ ਝੂਠਾ ਵਾ।
ਜੀ ਜੀ
ਔਰ ਹੁਣ ਵੀ ਕਹਿ ਰਹੇ ਨੇ ਕਿ ਇਨਕਾਊਂਟਰ ਜਿਹੜਾ ਤੇਰਾ ਕਰ ਦਿਆਂਗੇ। ਮਤਲਬ ਇੰਨੀ ਪੰਜਾਬ ਪੁਲਿਸ ਦੇ ਵਿੱਚ ਇੰਨੀ ਖੁੱਲ੍ਹ ਦੇਣੀ, ਇਹ ਤਾਂ ਫਿਰ ਹੋ ਗਏ ਪੁਲਿਸ ਨਾ ਹੋਈ, ਇਹ ਤਾਂ ਫਿਰ ਯੂਨੀਫਾਰਮ ਵਿੱਚ ਗੁੰਡੇ ਨੇ ਜੀ ਔਰ ਪੇਡ ਮਰਸਨਰੀਜ਼ ਦਾ ਕੰਮ ਕਰ ਰਹੇ।
ਜੀ
ਔਰ ਮੈਨੂੰ ਬੜਾ ਅਫਸੋਸ ਹੈ ਕਿ ਪੰਜਾਬ ਪੁਲਿਸ ਅਦਰਵਾਈਜ਼ ਅੱਛੀ ਫੋਰਸ ਹੈ, ਸਿਰਫ DSP ਦੀ ਪੋਸਟਿੰਗਾਂ, SSP ਦੀਆਂ ਪੋਸਟਿੰਗਾਂ ਲੈਣ ਲਈ, DIG ਲੱਗਣ ਲਈ, ਕਮਿਸ਼ਨਰ ਲੱਗਣ ਲਈ, ਥਾਣੇਦਾਰ ਲੱਗਣ ਲਈ, ਇਹਨਾਂ ਤੋਂ ਭਾਵੇਂ ਬੰਦਾ ਮਰਵਾ ਲਓ ਜੀ ਤੁਸੀਂ। ਇਹ ਕਿੱਥੋਂ ਦਾ ਕਾਨੂੰਨ ਹੈ, ਕਿੱਥੋਂ ਦਾ ਰਾਜ ਹੈ ਜੀ, ਕਿੱਥੋਂ ਦਾ ਇਨਸਾਫ ਹੈ, ਕਿਹੜਾ ਬਦਲਾਅ ਹੈ ਜੀ ਇਹ?
ਜੀ
ਇਹਦੀ ਤਾਂ ਤੁਰੰਤ ਮੈਂ ਸਮਝਦਾ ਕਿ ਸਸਪੈਂਸ਼ਨ ਤਾਂ ਬਿਲਕੁਲ ਇੱਕ ਆਈ ਵਾਸ਼ ਹੈ।
ਇਹਨਾਂ ਨੂੰ ਤਾਂ ਡਿਸਮਿਸ ਕਰਨਾ ਚਾਹੀਦਾ ਸਰਵਿਸ ਵਿੱਚੋਂ, ਜੇ ਕੋਈ ਇੱਥੇ ਕਾਨੂੰਨ ਦਾ ਰਾਜ ਹੋਵੇ। ਪਰ ਹੁਣ ਕਾਨੂੰਨ ਦਾ ਰਾਜ ਤਾਂ ਹੈ ਨਹੀਂਗਾ ਇੱਥੇ, ਤਾਂ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਲੋਕਾਂ ਦੇ ਘਰ ਢਾਏ ਜਾ ਰਹੇ ਨੇ ਨਸ਼ੇ ਦੀ ਆੜ ਵਿੱਚ, ਸਮਝ ਗਏ ਨਾ ਤੁਸੀਂ?
ਜੀ।
ਇਹ ਜੇ ਤੁਸੀਂ ਕਿਸੇ ਨਸ਼ੇ, ਅਸੀਂ ਨਸ਼ੇ ਦੇ ਉਲਟ ਆ ਸਾਰੇ ਜਾਣੇ, ਪਰ ਤੁਹਾਨੂੰ ਇੱਕ ਪ੍ਰੋਸੀਜਰ ਦਿੱਤਾ ਹੋਇਆ ਕਨਸਟੀਟਿਊਸ਼ਨ ਨੇ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਈ ਪਿੱਛੇ, ਉਹਨਾਂ ਦਾ ਸੰਵਿਧਾਨ ਹੈ, ਉਹਨਾਂ ਦਾ ਕ੍ਰਿਮੀਨਲ ਜਸਟਿਸ ਸਿਸਟਮ ਹੈ, ਉਹਨਾਂ ਨੇ ਤੁਹਾਨੂੰ ਪੁਲਿਸ ਦਿੱਤੀ, ਉਹਨਾਂ ਨੇ ਪ੍ਰੋਸੀਕਿਊਸ਼ਨ ਦਿੱਤੀ, ਉਹਨਾਂ ਨੇ ਜੁਡੀਸ਼ਰੀ ਦਿੱਤੀ ਆ।
ਜੀ
ਤੁਸੀਂ ਸਾਰੇ ਨੂੰ ਬਾਈਪਾਸ ਕਰਕੇ ਸਿੱਧਾ ਹੀ ਘਰ ਢਾਈ ਜਾਂਦੇ ਹੋ, ਜਿਵੇਂ ਕਿਸੇ ਵੇਲੇ ਝੂਠੇ ਪੁਲਿਸ ਮੁਕਾਬਲੇ ਕਰਦੇ, ਹੁਣ ਵੀ ਕਰਦੇ ਨੇ।
ਜੀ
These are all extra judicial measures which need to be nipped in the bud and punished severely.
ਜੀ। ਅੱਛਾ, ਤੁਸੀਂ ਇੱਕ ਦੇਖਿਆ ਹੋਣਾ ਉੱਥੇ ਦੇ ਪਟਿਆਲਾ ਦੇ ਆਈਜੀ ਨੇ ਮਨਦੀਪ ਸਿੰਘ ਸਿੱਧੂ, ਬੜੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ। ਡੀਜੀਪੀ ਸਾਹਿਬ ਪੰਜਾਬ, ਇਹ ਵੀ ਸੋਸ਼ਲ ਮੀਡੀਆ ਤੇ ਨਾਲ ਦੇ ਨਾਲ ਅਪਡੇਟ ਕਰਦੇ ਨੇ। ਭਗਵੰਤ ਸਿੰਘ ਮਾਨ ਖੁਦ ਸੋਸ਼ਲ ਮੀਡੀਆ ਤੇ ਬੜੀ ਛੇਤੀ ਪੋਸਟ ਪਾਉਂਦੇ ਨੇ, ਚਾਹੇ ਤੁਹਾਡੇ ਤੇ ਵੀ ਪਾਉਂਦੇ ਹੋਣ ਪੰਜਾਬੀ ਨੂੰ ਲੈ ਕੇ ਜਾਂ ਇਹ ਚੀਜ਼ਾਂ ਨੂੰ ਲੈ ਕੇ। ਪਰ ਐਡਾ ਮਾਮਲਾ ਹੋ ਜਾਣਾ, ਕਿਸੇ ਇੱਕ ਨੇ ਮੂੰਹ ਚੋਂ ਸ਼ਬਦ ਵੀ ਨਹੀਂ ਬੋਲਿਆ, ਕੋਈ ਨਿੰਦਾ ਵੀ ਨਹੀਂ ਕੀਤੀ, ਇਸ ਤਰੀਕੇ ਦਾ ਕੋਈ ਜਾਂਚ ਬਾਰੇ ਵੀ ਨਹੀਂ ਗੱਲ ਕੀਤੀ।
ਨਹੀਂ, ਇਹ ਉਹੀ ਭਗਵੰਤ ਮਾਨ ਹੈ ਨਾ ਜਿਹੜਾ ਨਿੱਕੀ ਨਿੱਕੀ ਗੱਲ ਤੇ ਪੁਲਿਸ ਦੀ ਆਲੋਚਨਾ ਕਰਦਾ ਸੀਗਾ, ਨਿੱਕੀ ਨਿੱਕੀ ਗੱਲ ਤੇ ਕਹਿੰਦਾ ਸੀ ਅਣਪਛਾਤੇ ਬੰਦਿਆਂ ਤੇ ਜੀ ਪਰਚਾ ਦਰਜ ਹੋ ਗਿਆ। ਜਦੋਂ ਇਹ ਨਹੀਂ ਨਾ ਬੋਲਦੇ, ਇਹਦਾ ਮਤਲਬ ਕਿ ਇਹ ਉਹਨਾਂ ਦੇ ਨਾਲ ਨੇ, ਇਹਦਾ ਮਤਲਬ ਇਹਨਾਂ ਦੀ ਸਪੋਰਟ ਹੈ। ਤੁਸੀਂ ਇਹਨੂੰ ਇਹ ਮੰਨ ਕੇ ਚੱਲੋ ਕਿ ਇਹ ਜਿਹੜੇ ਬਦਮਾਸ਼ ਪੁਲਿਸ ਵਾਲੇ ਨੇ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਜਾਂ ਜਿਹੜੇ ਕੰਮ ਗਲਤ ਕਰਦੇ ਨੇ, ਇਹ ਉਹਨਾਂ ਦੀ ਸਪੋਰਟ ਕਰਦੇ ਨੇ, ਤਾਂ ਹੀ ਬੋਲਦੇ ਨੇ ਨਾ।
ਹੂੰ
ਹੁਣ ਹਿਫਾਜ਼ਤ ਕਰ ਨਹੀਂ ਸਕਦੇ ਸ਼ਰੇਆਮ, ਹਿਫਾਜ਼ਤ ਕਰ ਰਹੇ ਨੇ ਅਣਪਛਾਤਾ ਪਰਚਾ ਦਰਜ ਕਰਕੇ, ਹਿਫਾਜ਼ਤ ਕਰ ਰਹੇ ਉਹਨਾਂ ਦੀ 5 ਦਿਨ ਹੋ ਗਏ ਗ੍ਰਿਫਤਾਰੀ ਨਾ ਕਰਕੇ, ਹਿਫਾਜ਼ਤ ਕਰ ਰਹੇ ਨੇ ਉਹਨਾਂ ਦੀ ਡਿਸਮਿਸਲ ਨਾ ਕਰਕੇ।
ਜੀ।
ਇਹ ਹਿਫਾਜ਼ਤ ਹੀ ਹੈ, ਇਹ ਮਦਦ ਹੀ ਹੈ ਉਹਨਾਂ ਦੀ, ਇਨਡਾਇਰੈਕਟਲੀ, ਡਾਇਰੈਕਟਲੀ ਇਨਫੈਕਟ।
ਅੱਛਾ, ਤੁਸੀਂ ਇਹ ਕਹਿ ਰਹੇ ਹੋ ਵੀ ਭਗਵੰਤ ਸਿੰਘ ਮਾਨ ਪਿੱਠ ਤੇ ਖੜੇ ਨੇ ਉਹਨਾਂ ਅਫਸਰਾਂ ਦੇ ਜਿਨ੍ਹਾਂ ਨੇ ਇਹ ਕੁਝ ਜਿਹੜਾ ਕੁਝ ਇਹਨਾਂ ਨੇ ਕੀਤਾ।
ਦੇਖੋ, ਭਗਵੰਤ ਮਾਨ ਨੂੰ ਗਲਤਫਹਿਮੀ ਆ, ਉਹ ਨਾ ਇੱਕ ਆਪਣੀ ਨਿੱਜੀ ਫੌਜ ਬਣਾਈ ਬੈਠਾ ਪੁਲਿਸ ਨੂੰ, ਇਹਨੂੰ ਗਲਤਫਹਿਮੀ ਆ।
ਜੀ
ਜਿੱਦਣ ਰਾਜ ਭਾਗ ਬਦਲਿਆ, ਇਹਨਾਂ ਪੁਲਿਸ ਵਾਲਿਆਂ ਨੇ ਫੜ ਕੇ ਭਗਵੰਤ ਮਾਨ ਅੰਦਰ ਦੇਣਾ ਵਾ, ਇਹਨਾਂ ਨਹੀਂ। You know ਵਾਈ?
ਜੀ
ਅਗਰ ਗਵਰਨਮੈਂਟ ਚੇਂਜ ਹੋਈ, ਜਿਹੜੇ ਬੰਦੇ ਇਹਨਾਂ ਲਈ ਕੰਮ ਕਰ ਸਕਦੇ ਉਹ ਅਗਲੀ ਸਰਕਾਰ ਲਈ ਵੀ ਕੰਮ ਕਰਨਗੇ।
ਜੀ
ਹਾਲਾਂਕਿ ਮੈਂ ਇਸ ਗੱਲ ਦਾ ਮੁਦਈ ਨਹੀਂਗਾ, I would want to go by the law, but ਕਿਉਂਕਿ ਇਹ ਇੰਨੇ ਕੁ ਜ਼ਿਆਦਾ ਇਹਨਾਂ ਨੂੰ ਆਦਤ ਪੈ ਚੁੱਕੀ ਹੈ ਚੰਗੀ ਪੋਸਟਿੰਗ ਲੈਣ ਦੀ, ਪੈਸੇ ਕਮਾਉਣ ਦੀ, ਇਹਨਾਂ ਤੋਂ ਜੋ ਮਰਜ਼ੀ ਕੰਮ ਗਲਤ ਕਰਾ ਲਓ, ਇਹਨਾਂ ਨੂੰ ਅਗਲਾ ਤਾਂ ਵਿਹਲਾ ਦਿਸ ਹੀ ਨਹੀਂ ਰਿਹਾ। ਹਾਲਾਂਕਿ ਇਹਨਾਂ ਦੇ ਸਾਹਮਣੇ ਅਦਾਲਤਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸਿੱਖ ਨੌਜਵਾਨਾਂ ਨੂੰ ਮਾਰਨ ਦੇ ਬਹੁਤ ਸਾਰੇ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਕੀਤੀਆਂ, ਪਰ ਮੰਨਦੇ ਹੀ ਨਹੀਂਗੇ, ਕਿਉਂਕਿ ਇਹਨਾਂ ਨੂੰ ਮੌਕੇ ਦਾ ਲਾਲਚ ਬਹੁਤ ਵੱਡਾ ਨਜ਼ਰ ਆ ਰਿਹਾ ਵਾ।
ਜੀ।
ਹਾਂ, ਇਹ ਹੈ ਪੋਜੀਸ਼ਨ।
ਅੱਛਾ, ਤੁਹਾਨੂੰ ਕੀ ਲੱਗ ਰਿਹਾ, ਜਿਵੇਂ ਤੁਸੀਂ ਮੁਕਾਬਲਿਆਂ ਦੀ ਗੱਲ ਕਿਹਾ, ਘਰ ਢਾਉਣ ਦੀ ਗੱਲ ਕਿਹਾ, ਇਸ ਤਰੀਕੇ ਨਾਲ ਕਰਨਲ ਨੂੰ ਕੁੱਟਣ ਦੀ, ਇਹ ਕੀ ਲੱਗ ਰਿਹਾ ਵੀ ਪੁਲਿਸ ਪੰਜਾਬ ਨੂੰ ਉਸ ਦੌਰ ਵੱਲ ਜਾਂ ਸਰਕਾਰ ਉਸ ਦੌਰ ਵੱਲ ਲਿਜਾਣਾ ਚਾਹੁੰਦੀ ਜਿਹ 'ਚ ਬੜਾ ਲੰਮਾ ਸੰਘਰਸ਼ ਕਰਕੇ ਪੰਜਾਬ ਨਿਕਲਿਆ?
ਉਹੀ ਨਜ਼ਰ ਆ ਰਿਹਾ ਸਾਨੂੰ ਤਾਂ, ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ ਵਾ ਕਿ ਹੁਣ ਸਾਰਾ ਕੰਮ ਪੁਲਿਸ ਦੇ ਥਰੂ ਲਵਾਂਗੇ ਅਸੀਂ, ਸਮਝ ਗਏ ਨਾ? ਅਦਰਵਾਈਜ਼ ਕਿਸੇ ਦਾ ਘਰ ਕਿਉਂ ਢਾਇਆ ਜਾ ਰਿਹਾ? ਨਸ਼ੇ ਦੇ ਖਿਲਾਫ ਤੁਹਾਨੂੰ NDPS ਦਾ ਐਕਟ ਦਿੱਤਾ, ਤੁਹਾਨੂੰ ਜੇਲ੍ਹਾਂ ਦਿੱਤੀਆਂ, ਤੁਹਾਨੂੰ ਪੁਲਿਸ ਦਿੱਤੀ ਆ, ਤੁਹਾਨੂੰ ਕੋਰਟਸ ਦਿੱਤੀਆਂ, ਤੁਸੀਂ ਟ੍ਰਾਇਲ ਕਰੋ, ਭਾਵੇਂ ਫਾਂਸੀ ਦਿਓ ਬੰਦੇ ਨੂੰ।
ਜੀ
ਅੱਛਾ, ਫਰਜ਼ ਕਰੋ ਇੱਕ ਮਿੰਟ ਲਈ ਮਨਿੰਦਰ, ਲੈਟਸ ਪ੍ਰਜ਼ਿਊਮ ਇੱਕ 7, 8, 10 ਮੈਂਬਰਾਂ ਦਾ ਪਰਿਵਾਰ ਆ, ਉਹਨਾਂ ਚੋਂ ਇੱਕ ਆਦਮੀ ਗਲਤੀ ਕਰ ਰਿਹਾ ਵਾ ਤੇ ਤੁਸੀਂ ਉਹਦਾ ਘਰ ਢਾਹ ਕੇ ਤੁਸੀਂ ਬਾਕੀ ਨੌਵਾਂ ਨੂੰ ਸਜ਼ਾ ਦਿੱਤੀ ਹੈ।
ਜੀ।
ਅੱਛਾ, ਇੱਕ ਆਦਮੀ ਅੱਜ ਉਹ ਗੁਨਾਹਗਾਰ ਆ, ਫਰਜ਼ ਕਰੋ ਸੈਸ਼ਨ ਕੋਰਟ ਨੇ ਉਹਨੂੰ ਸਜ਼ਾ ਕਰਤੀ, ਉਮਰ ਕੈਦ ਕਰਤੀ, ਉਹਨੇ ਅਪੀਲ ਪਾਈ ਹਾਈ ਕੋਰਟ ਵਿੱਚ, ਅੱਜ ਤੋਂ 5-7 ਸਾਲ ਬਾਅਦ ਉਹ ਬਰੀ ਹੋ ਜਾਂਦਾ, ਫਿਰ ਕੀ ਭਗਵੰਤ ਮਾਨ ਤੇ ਕੇਜਰੀਵਾਲ ਉਹਦਾ ਘਰ ਬਣਾ ਕੇ ਦੇਣਗੇ ਦੁਬਾਰਾ?
ਜੀ। ਜੀ।
ਮਤਲਬ ਇਹ ਤਾਂ ਯੋਗੀ ਦੀ ਪੋਲਿਟਿਕਸ ਹੋ ਗਈ ਨਾ, ਜਿਵੇਂ ਯੂਪੀ ਵਿੱਚ ਬੀਜੇਪੀ ਕਰ ਰਹੀ ਹੈ, ਇਹ ਤਾਂ ਉਹਨੂੰ ਰੈਪਲੀਕੇਟ ਕਰ ਰਹੇ ਨੇ।
ਜੀ।
ਸੋ ਇਸ ਕਰਕੇ ਬੜੇ ਕਾਲੇ ਦਿਨ ਨੇ ਪੰਜਾਬ ਦੇ, ਇੱਥੇ ਕੋਈ ਮਹਿਫੂਜ਼ ਨਹੀਂ। ਦੇਖੋ, ਜੇ ਕਰਨਲ ਨੂੰ ਇਨਸਾਫ ਨਹੀਂ ਮਿਲਣਾ ਤੇ ਵਿਚਾਰੇ ਜਿਹੜੇ ਆਮ ਬੰਦੇ ਨੇ, ਜਿਹੜੇ ਆਮ ਆਦਮੀ ਪਾਰਟੀ ਦਾ ਨਾਂ ਹੀ ਇਹ ਆ, ਜਿਹੜੇ ਆਮ ਵਿਅਕਤੀ ਨੇ, ਉਹਨਾਂ ਨੂੰ ਕੌਣ ਇਨਸਾਫ ਦਊਗਾ? ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਥਾਣਿਆਂ 'ਚ ਕਰਪਸ਼ਨ ਡਬਲ ਹੋ ਗਈ ਆ, ਡਬਲ। ਜੋ ਪਹਿਲਾਂ ਚੱਲਦੀ ਸੀ ਉਹਦਾ ਅਗਰ 326 ਦਾ 50,000 ਰੁਪਏ ਰੇਟ ਸੀਗਾ, ਝੂਠੀ 26 ਬਣਾਉਣ ਦਾ ਲੱਖ ਰੁਪਇਆ ਰੇਟ ਆ।
ਜੀ। ਜੀ।
ਅਗਰ 307 ਦਾ ਮੁਕੱਦਮਾ ਝੂਠਾ ਦਰਜ ਕਰਾਉਣਾ, ਅਗਰ ਲੱਖ ਰੁਪਇਆ ਰੇਟ ਸੀ ਤਾਂ ਹੁਣ 2 ਲੱਖ ਰੁਪਇਆ ਰੇਟ ਆ। ਸਮਝ ਗਏ?
ਜੀ।
ਸੋ ਇਹੀ ਕੰਮ ਤਹਿਸੀਲਾਂ ਵਿੱਚ ਆ, ਐਵੇਂ ਝੂਠ ਬੋਲਦੇ ਨੇ, ਐਵੇਂ ਇਸ਼ਤਿਹਾਰਬਾਜ਼ੀ ਨਾਲ ਇਹ ਸਾਫ਼ ਸੁਥਰੇ ਬਣ ਰਹੇ ਨੇ, ਅੰਦਰ ਗੰਦ ਹੀ ਗੰਦ ਹੈ ਜੀ ਟੋਟਲੀ।